ਨਮਸਕਾਰ ਦੋਸਤੋ, ਮੈਂ ਜਤਿਨ ਸਿੰਗਲਾ, the Managing Director of Balaji Education Point, ਤੁਹਾਡਾ ਸਵਾਗਤ ਕਰਦਾ ਹਾਂ Balaji Education Point ਦੇ ਪ੍ਰਾਈਵੇਟ ਚੈਨਲ ਤੇ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈ, ਤੁਹਾਨੂੰ ਇੱਕ ਜਾਣਕਾਰੀ ਦੇਣ ਵਾਸਤੇ ਹੈ। ਜਿਵੇਂ ਕਿ ਤੁਸੀਂ ਟੈਲੀਗ੍ਰਾਮ ਚੈਨਲ ਤੇ ਪਿਛਲੇ ਕਾਫੀ ਦਿਨਾਂ ਤੋਂ ਦੇਖ ਰਹੇ ਹੋਵੋਗੇ, ਸਾਡੀ ਇੱਕ ਬੁੱਕ ਆਉਣ ਵਾਲੀ ਸੀ। ਪਹਿਲਾਂ ਤਾਂ ਮੈਂ ਤੁਹਾਡੇ ਨਾਲ ਬੁੱਕ ਦਾ ਜੋ ਹੈ ਇੱਕ ਤਰੀਕੇ ਦਾ ਲੁੱਕ ਸਾਂਝੀ ਕਰ ਦਿੰਦਾ। ਜਿੱਡੀ ਆਪਣੀ ਵੱਡੀ RS Agarwal size ਦੀ, RS Agarwal ਦੀ ਸਾਈਜ਼ ਦੀ ਕਿਤਾਬ ਹੁੰਦੀ ਹੈ ਰੀਜ਼ਨਿੰਗ ਦੀ, ਉਸ ਸਾਈਜ਼ ਦੀ ਕਿਤਾਬ ਹੈ। 408 ਪੇਜ ਨੇ। ਇਹ 'ਚ ਤਿੰਨ ਸਬਜੈਕਟ ਅਸੀਂ ਕਵਰ ਕੀਤੇ ਨੇ। ਪੰਜਾਬੀ ਪੇਪਰ A qualify 50 number the, Punjabi paper B ਜਿਹੜਾ ਮੇਨਸ ਦਾ ਹੁੰਦਾ 13 ਤੋਂ 15 ਨੰਬਰ ਦਾ ਪੰਜਾਬ ਦੇ ਪੇਪਰਾਂ 'ਚ, ਪਲੱਸ ਪੰਜਾਬ GK ਜਿਹੜੀ 18 ਤੋਂ 20 ਨੰਬਰ ਦੀ ਹੁੰਦੀ ਹੈ ਅਲੱਗ-ਅਲੱਗ ਪੇਪਰਾਂ 'ਚ। ਲਗਭਗ ਇਹ 70-80 ਨੰਬਰ ਇਸ ਇੱਕ ਬੁੱਕ ਦੇ ਵਿੱਚ ਕਵਰ ਨੇ। ਤੁਹਾਨੂੰ ਇਹ ਬੁੱਕ ਕਿਉਂ ਲੈਣੀ ਚਾਹੀਦੀ ਹੈ? ਮੈਨੂੰ ਲਗਭਗ 11 ਸਾਲ ਹੋ ਗਏ ਪੰਜਾਬ ਦੇ ਵਿੱਚ ਅਲੱਗ-ਅਲੱਗ ਮੈਂ ਇੰਸਟੀਚਿਊਟਸ ਦੇ ਵਿੱਚ ਪੜ੍ਹਾਇਆ। ਹੁਣ ਮੇਰਾ ਆਪਦਾ ਇੰਸਟੀਚਿਊਟ ਹੈ ਤੇ ਮੈਂ ਉਹਨੂੰ ਰਨ ਕਰ ਰਿਹਾ ਪਿਛਲੇ 6-7 ਸਾਲਾਂ ਤੋਂ। IBT ਮੈਂ ਪੜ੍ਹਾਇਆ ਹੈ, ਗਿਆਨਮ ਮੈਂ ਪੜ੍ਹਾਇਆ ਹੈ, ਠੀਕ ਹੈ, ਹੋਰ ਵੀ ਬਹੁਤ ਸਾਰੇ ਇੰਸਟੀਚਿਊਟਸ ਨੇ, ਉਹਨਾਂ ਦੇ ਵਿੱਚ ਮੈਂ ਟੀਚ ਕੀਤਾ ਹੈ। ਪ੍ਰੋਬਲਮ ਕੀ ਹੈ? ਪੂਰਾ ਪੇਪਰ ਨੂੰ ਫੋਕਸ ਕਰਕੇ ਕੋਈ ਇੱਕ ਬੁੱਕ ਨਹੀਂ ਲਿਖੀ ਹੋਈ। ਇਸ ਬੁੱਕ ਦੇ ਵਿੱਚ ਤੁਹਾਨੂੰ ਸਟਾਰਟਿੰਗ ਦੇ ਵਿੱਚ 20 ਦੇ ਕਰੀਬ ਤਾਂ ਪ੍ਰੀਵੀਅਸ ਈਅਰ ਪੇਪਰ ਮਿਲਣਗੇ ਵਿਦ ਸੋਲਿਊਸ਼ਨ, ਪੰਜਾਬੀ ਦੇ, ਪੇਪਰ A ਦੇ ਤੇ ਪੰਜਾਬ GK ਦੇ, ਪਲੱਸ ਹਰ ਇੱਕ ਚੈਪਟਰ ਦੀ ਥਿਊਰੀ ਤੇ ਨਾਲ MCQ ਮਿਲੂਗਾ। ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਅਸੀਂ ਇਹਦੇ ਵਿੱਚ ਟੇਬਲ ਦੇ ਵਿੱਚ, ਟੈਬੂਲਰ ਫਾਰਮ ਦੇ ਵਿੱਚ ਪਾਈਆਂ ਨੇ, ਤਾਂ ਕਿ ਬੱਚੇ ਨੂੰ ਜੋ ਨੇ ਚੀਜ਼ਾਂ ਕਲੀਅਰ ਹੋ ਜਾਣ। ਹੁਣ ਭਗਤੀ ਤੇ ਸੂਫੀ ਮੂਵਮੈਂਟ ਹੈ, ਤੁਹਾਨੂੰ ਕਿਤੇ ਨਹੀਂ ਮਿਲਦੀ, ਉਹਦੇ ਵਿੱਚ ਮੈਂ 80 ਕੁਐਸਚਨ ਪਾਏ ਨੇ ਵਿਦ ਥਿਊਰੀ। ਹੁਕਮਨਾਮੇ ਕਿਤੇ ਨਹੀਂ ਮਿਲਦੇ ਹੈਗੇ ਵੀ ਕਿੰਨੇ ਹੁਕਮਨਾਮੇ ਹੋਏ ਨੇ ਸਿੱਖ ਇਤਿਹਾਸ ਦੇ ਵਿੱਚ, ਮੈਂ ਇਹਦੇ ਵਿੱਚ ਪਾਏ ਨੇ। ਗੁਰੂ ਗ੍ਰੰਥ ਸਾਹਿਬ ਦੀ ਤੁਕਾਂ ਆਉਂਦੀਆਂ ਨੇ ਪੇਪਰ ਦੇ ਵਿੱਚ ਵੀ ਇੱਕ ਤੁਕ ਦਿੱਤੀ ਜਾਊਗੀ ਤੇ ਇਹ ਕਿਹੜੇ ਭਗਤ ਦੀ ਹੈ, ਸੰਤ ਦੀ ਹੈ ਜਾਂ ਫਿਰ ਕਿਹੜੇ ਗੁਰੂ ਸਾਹਿਬਾਨ ਦੀ ਹੈ। ਮੈਂ ਲਗਭਗ 50 ਸਭ ਤੋਂ ਫੇਮਸ ਤੁਕਾਂ ਲੱਭ ਕੇ ਇਹਦੇ ਵਿੱਚ ਪਾਈਆਂ ਨੇ। ਪੰਜਾਬ GK ਜਿਹੜੀ ਉਹ ਮੇਰੀ ਆਪਦੀ ਰਿਟਨ ਹੈ, ਪੰਜਾਬੀ ਜੋ ਹੈ ਮੇਰੇ ਇੱਕ ਕੋ ਟੀਚਰ ਦੀ ਲਿਖੀ ਹੋਈ ਹੈ। ਇਸ ਬੁੱਕ ਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਵਿਦ ਡਿਟੇਲ, ਵਿਦ MCQ ਮਿਲੇਗੀ। ਪਹਿਲਾਂ ਥਿਊਰੀ, ਫਿਰ ਉਹਦੀ MCQ, ਫਿਰ ਉਹਦਾ ਨੀਚੇ ਸੋਲਿਊਸ਼ਨ। ਤਾਂ ਇਸ ਬੁੱਕ ਦੇ ਉੱਤੋਂ ਤੁਸੀਂ ਜੇ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਕਿਤੇ ਵੀ ਰਹਿੰਦੇ ਹੋ ਤਾਂ ਸੰਗਰੂਰ ਸਾਡੇ ਹੈੱਡ ਆਫਿਸ ਤੋਂ ਲੈ ਕੇ ਜਾ ਸਕਦੇ ਹੋ। ਸਾਈਜ਼ ਜਿਵੇਂ ਮੈਂ ਦੱਸ ਚੁੱਕਿਆ, A4 size ਤੋਂ ਵੱਡਾ ਸਾਈਜ਼ ਹੈ, ਜਿਵੇਂ RS Agarwal ਦੀ ਬੁੱਕ ਹੁੰਦੀ ਹੈ ਨਾ ਰੀਜ਼ਨਿੰਗ ਦੀ ਵੱਡੀ, ਉਸ ਸਾਈਜ਼ ਦੀ ਕਿਤਾਬ ਹੈ। 70 ਗ੍ਰਾਮ ਦਾ ਪੇਪਰ ਲੱਗਿਆ ਹੋਇਆ ਹੈ, 408 ਪੇਜਾਂ ਦੀ ਕਿਤਾਬ ਹੈ। ਅਸੀਂ ਇਹ ਬੁੱਕ ਸਿਰਫ 250 ਰੁਪਏ 'ਚ ਦੇ ਰਹੇ ਹਾਂ। ਐਡੀ ਮੋਟੀ ਕਿਤਾਬ ਤੁਹਾਨੂੰ 408 ਪੇਜਾਂ ਦੀ A4 size ਤੋਂ ਵੱਡੀ ਜੇ ਤੁਹਾਨੂੰ ਕੋਈ 250 ਰੁਪਏ 'ਚ ਦੇ ਦੇ, ਉਹ ਵੀ 70 ਗ੍ਰਾਮ ਕਾਗਜ਼ ਦੇ ਉੱਤੇ, ਤਾਂ ਮੈਂ ਤੁਹਾਡਾ ਦੇਣਦਾਰ ਹਾਂ। ਤੁਸੀਂ ਇਹਦਾ ਪੇਪਰ ਕੁਆਲਿਟੀ ਦੇਖ ਸਕਦੇ ਹੋ, ਇਸ ਤਰੀਕੇ ਦੇ ਨਾਲ ਹੈ, ਠੀਕ ਹੈ। ਜੇ ਤੁਸੀਂ ਕਿਤੇ ਵੀ ਕੋਰੀਅਰ ਮੰਗਾਉਣਾ ਚਾਹੁੰਦੇ ਹੋ ਤਾਂ 250 ਰੁਪਏ ਦੀ ਕਿਤਾਬ ਹੈ, 60 ਤੋਂ 70 ਰੁਪਏ ਦਾ ਕੋਰੀਅਰ ਐਕਸਟਰਾ ਚਾਰਜਿਸ ਹੈ। ਦੋ ਫੋਨ ਨੰਬਰ ਨੋਟ ਕਰ ਲਓ, 9646810103, 7009528208।
ਇਸ ਬੁੱਕ ਦੇ ਰਿਗਾਰਡਿੰਗ ਤੁਹਾਡਾ ਕੋਈ ਵੀ ਇਨਕੁਆਇਰੀ ਹੈ, ਤੁਸੀਂ, ਹੁਣ ਮੈਂ ਰਾਤ ਨੂੰ 11 ਵਜੇ ਤੱਕ ਜਾਗ ਰਿਹਾ, ਡਾਇਰੈਕਟ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। Thank you so much.